ਦੋਸਤੋ, ਇੱਕ ਮੈਂ ਤੁਹਾਨੂੰ ਪੁਰਾਣਾ ਜਿਹੜੀ ਪ੍ਰਚਲਿਤ ਗੱਲ ਆ ਇਹ ਮਾਲ ਮਹਿਕਮੇ ਬਾਰੇ, ਪਟਵਾਰੀ, ਕਾਨੂੰਗੋ, ਤਹਿਸੀਲਦਾਰ। ਤੇ ਉਹ ਕਹਿੰਦੇ ਆ ਵੀ ਕੋਈ ਪਟਵਾਰੀ ਕਿਸੇ ਦੇ ਘਰੇ ਗਿਆ, ਉਹਦਾ ਘਰ ਵਾਲੇ ਦਾ ਕੁੱਤਾ ਭੌਂਕਣ ਲੱਗਿਆ। ਪਟਵਾਰੀ ਕਹਿੰਦਾ, "ਤੂੰ ਹੈ ਹੀ ਕੁੱਤਾ, ਜੇ ਤੇਰੇ ਨਾਂ 4 ਵਿਸਵੇ ਜ਼ਮੀਨ ਹੁੰਦੀ ਨਾ, ਮੈਂ ਤੈਨੂੰ ਅਕਲ ਸਿਖਾ ਦਿੰਦਾ ਵੀ ਪਟਵਾਰੀ ਨੂੰ ਭੌਂਕੀਦਾ ਕਿਵੇਂ ਹੁੰਦਾ।"
ਜ਼ਮੀਨ ਕਿਸੇ ਦੇ ਹੋਰ ਨਾਂ ਕਰਕੇ ਤੈਨੂੰ ਦੱਸ ਦੇ।
ਚਾਹੇ ਕੁਛ ਵੀ ਕਰ ਦਿੰਦਾ, ਜਾਣੀ ਇਹ ਮਤਲਬ ਆਮ ਹੈਗਾ। ਤੇ ਜਾਂ ਕਹਿੰਦੇ ਹੁੰਦੇ, "ਤੂੰ ਕੀ ਤਹਿਸੀਲਦਾਰ ਲੱਗੇ?" ਜਾਂ ਵੱਧ ਤੋਂ ਵੱਧ "ਤੂੰ ਕੀ ਡੀਸੀ ਲੱਗੇ?" ਜਾਂ ਥਾਣੇਦਾਰ। ਇੱਥੋਂ ਤੱਕ ਪਿੰਡ ਵਾਲਿਆਂ ਦਾ ਵਾਹ ਪੈਂਦਾ ਹੁੰਦਾ ਸੀ। ਇੱਕ ਪੁਰਾਣੀ ਗੱਲ ਆ, ਇੱਕ ਕੋਈ ਨਾਇਬ ਤਹਿਸੀਲਦਾਰ ਡਗਰੂ ਰੇਲਵੇ ਸਟੇਸ਼ਨ ਤੇ ਉਤਰਿਆ। ਡਗਰੂ ਹੈਗਾ ਮੋਗੇ ਤੋਂ ਫਿਰੋਜ਼ਪੁਰ ਨੂੰ ਜਾਈਏ, ਉੱਥੇ ਡਗਰੂ ਰੇਲਵੇ ਸਟੇਸ਼ਨ ਆ।
ਅੱਛਾ ਜੀ।
ਤਾਂ ਉਹ ਸਟੇਸ਼ਨ ਮਾਸਟਰ ਕਹਿੰਦਾ ਵੀ ਟਿਕਟ ਦਿਖਾ। ਉਹ ਕਹਿੰਦਾ, "ਮੈਂ ਨਾਇਬ ਤਹਿਸੀਲਦਾਰ ਲੱਗਿਆ ਹੋਇਆ।" ਅੱਛਾ। ਉਹ ਕਹਿੰਦਾ, "ਹੋਵੇਂਗਾ ਨਾਇਬ ਤਹਿਸੀਲਦਾਰ ਤੂੰ ਆਪਦੇ ਮਹਿਕਮੇ 'ਚ, ਇੱਥੇ ਤਾਂ ਟਿਕਟ ਨਹੀਂ ਲਿਆ ਤਾਂ ਜੁਰਮਾਨਾ ਦੇਣਾ ਪਊ। ਚਲੋ ਜੀ, ਉਹ ਮਾੜਾ ਮੋਟਾ ਖੇਬੜੇ ਤੇ ਉਹਨੂੰ ਜੀ ਜੁਰਮਾਨਾ ਉਹਨੇ ਵਸੂਲ ਕਰ ਲਿਆ ਸਟੇਸ਼ਨ ਮਾਸਟਰ ਨੇ ਨਾਇਬ ਤਹਿਸੀਲਦਾਰ ਤੋਂ। ਉਹ ਵੀ ਕਿੱਸੇ ਸੁਣਾਵੇ ਵੀ ਅੱਜ ਮੈਂ ਇੱਕ ਨਾਇਬ ਤਹਿਸੀਲਦਾਰ ਦੀ ਆਕੜ ਭੰਨੀ। ਚਲੋ ਭੰਨਤੀ। ਤਾਂ ਉਹ ਤੋਂ ਬਾਅਦ ਵਾਰੀ ਆ ਗਈ ਫਿਰ ਨਾਇਬ ਤਹਿਸੀਲਦਾਰ ਦੀ, ਸਟੇਸ਼ਨ ਮਾਸਟਰ ਦੀ ਵੀ ਆਕੜ ਕਿਵੇਂ ਭੰਨਣੀ ਹੈ। ਉਹਨੇ ਕੀ ਕਰਿਆ, ਜਿਹੜੀ ਰੇਲਵੇ ਸਟੇਸ਼ਨ ਦੇ ਨਾਲ ਰੇਲਵੇ ਦੀ ਜ਼ਮੀਨ ਹੁੰਦੀ ਆ, ਉੱਥੇ ਖੇਤੀ ਵੀ ਹੁੰਦੀ ਆ, ਉਹ ਠੇਕੇ ਵਗੈਰਾ ਤੇ ਵੀ ਦਿੰਦੀ ਆ ਰੇਲਵੇ। ਤਾਂ ਨਾਇਬ ਤਹਿਸੀਲਦਾਰ ਨੇ ਪਟਵਾਰੀ ਨੂੰ ਕਹਿ ਕੇ ਉਹਦੀ ਜਿਹੜੀ ਗਿਰਦਾਵਰੀ ਆ, ਕਾਸ਼ਤਕਾਰ, ਉਹ ਸਟੇਸ਼ਨ ਮਾਸਟਰ ਬਾਈ ਨੇਮ ਕਰਤਾ।
ਅੱਛਾ ਜੀ। ਅੱਛਾ।
ਇਹ ਫਲਾਣਾ ਰੇਲਵੇ ਸਟੇਸ਼ਨ, ਇਹਦਾ ਕਾਸ਼ਤਕਾਰ ਆ। ਜਿਹੜਾ ਕਾਸ਼ਤਕਾਰ ਹੁੰਦਾ, ਉਹਨੇ ਮਾਮਲਾ ਵੀ ਭਰਨਾ ਹੁੰਦਾ, ਜਿਹਨੂੰ ਢਾਲ ਕਹਿੰਦੇ ਆ। ਉਹਨੇ ਹੁਣ ਕਿੱਥੇ ਭਰਨਾ ਸੀ? ਉਹਨੂੰ ਨੋਟਿਸ ਚਲਿਆ ਗਿਆ ਵੀ ਤੂੰ ਮਾਮਲਾ ਨਹੀਂ ਭਰਿਆ, ਮਾਮਲਾ ਭਰ। ਉਹਨੇ ਉਹਨੂੰ ਦਵਲਤਾ ਨੋਟਿਸ ਵਾਲੇ ਨੂੰ, ਕਿਹਾ, "ਮੇਰਾ ਕੀ ਕੰਮ ਆ, ਮਾਮਲਾ ਭਰਾਂ?" ਚਲੋ, ਉਹ ਰੈਵਨਿਊ ਐਕਟ 'ਚ ਪਾਵਰ ਆ ਕਿ ਤਹਿਸੀਲਦਾਰ ਉਹਦੇ ਗ੍ਰਿਫਤਾਰੀ ਵਾਰੰਟ ਇਸ਼ੂ ਕਰ ਸਕਦਾ।
ਅੱਛਾ ਜੀ।
ਜਿਹੜਾ ਮਾਮਲਾ ਨਾ ਭਰੇ। ਤੇ ਉਹ ਨਾਇਬ ਤਹਿਸੀਲਦਾਰ ਸਾਹਿਬ ਦੇ ਗ੍ਰਿਫਤਾਰੀ ਵਾਰੰਟ ਇਸ਼ੂ ਕਰਦੇ, ਪੁਲਿਸ ਉਹਨੂੰ ਫੜਨ ਚਲੀ ਗਈ। ਉਹ ਕਹਿੰਦਾ, "ਇਹ ਕੀ ਗੱਲ?" ਉਹ ਕਹਿੰਦਾ ਵੀ ਹੁਣ ਤਾਂ ਤੈਨੂੰ ਚੱਲਣਾ ਹੀ ਪਊਗਾ ਸਾਡੇ ਨਾਲ। ਚਲੋ ਜੀ, ਲੈ ਆਏ ਤਹਿਸੀਲਦਾਰ ਕੋਲੇ। ਉੱਥੇ ਨਾਇਬ ਤਹਿਸੀਲਦਾਰ ਵੀ ਪਹੁੰਚ ਗਿਆ ਤੇ ਉਹਨੇ ਕਿਹਾ, "ਜੀ, ਮੈਂ ਕਿੱਥੇ ਕਾਸ਼ਤ ਕਰਦਾ?" ਤਹਿਸੀਲਦਾਰ ਸਾਹਿਬ ਕਹਿੰਦੇ ਵੀ ਇਹ ਤਾਂ ਜਦੋਂ ਤੈਨੂੰ ਨੋਟਿਸ ਗਿਆ ਸੀ, ਇਹ ਤਾਂ ਤੂੰ ਉਦੋਂ ਦੱਸਣਾ ਸੀ, ਹੁਣ ਨਹੀਂ ਕੁਛ ਹੋ ਸਕਦਾ। ਚਲੋ, ਨਾਇਬ ਤਹਿਸੀਲਦਾਰ ਨੇ ਫਿਰ ਯਾਦ ਕਰਾਇਆ ਵੀ ਹੁਣ ਆ ਗਿਆ ਸੂਤ, ਐਵੇਂ ਨਹੀਂ ਕਹਿੰਦਾ ਮਾਲ ਮਹਿਕਮੇ ਨਾਲ ਪੰਗਾ ਲਈਦਾ।
ਮਤਲਬ ਤਹਿਸੀਲਦਾਰ ਨੂੰ ਜੁਰਮਾਨਾ ਕਰਨਾ ਰੇਲਵੇ ਨੂੰ ਵੀ ਮਹਿੰਗਾ ਪਿਆ।
ਮਹਿੰਗਾ ਪਿਆ। ਤੇ ਚਲੋ, ਇੱਕ ਜਾਣੀ ਇਹ ਕਿੱਸਾ ਵੀ ਇਹ ਅਸਲੀ ਗੱਲ ਆ।